ਲੈ ਵੀ ਇਹ ਮੇਨ ਐਂਟਰੀ ਆ ਜਿੱਥੇ ਆਪਾਂ ਮੇਲੇ ਦੇ ਵਿੱਚ ਐਂਟਰ ਹੋਣਾ। ਸਾਹਮਣੇ ਐਂਟਰੀ ਆ, ਨਾਲ ਇਹਦੇ ਪਰਚੀਆਂ, ਇੱਥੋਂ ਪਰਚੀਆਂ ਪੁਰਚੀਆਂ ਕਟਾ ਕੇ ਤੇ ਆਪਾਂ ਅੰਦਰ ਐਂਟਰ ਹੋਵਾਂਗੇ। ਤੇ ਵੋਲੀਅਮ ਸਾਡਾ ਥੋੜ੍ਹਾ ਸਲੋ ਹੋ ਗਿਆ, ਤਾਂ ਕਰਕੇ ਅਸੀਂ ਕਰਦੇ ਪਏ ਹਾਂ। ਤੇ ਆ ਸਾਹਮਣੇ ਇੱਥੇ ਸਾਰੀ ਪਾਰਕਿੰਗ ਆ, ਪਾਰਕ ਦੀ ਕੋਈ ਦਿੱਕਤ ਨਹੀਂ ਆਉਣ ਵਾਲੀ। ਬਾਕੀ ਵੇਖੋ, ਤੇ ਸਾਹਮਣੇ ਪਰਚੀਆਂ ਕੱਟੀਆਂ ਜਾਣੀਆਂ। ਤੇ ਛੇਤੀ ਛੇਤੀ ਪਹੁੰਚੋ ਮੇਲੇ 'ਚ ਸਵੇਰੇ ਤੇ ਕਰੋ ਇੰਜੋਇਮੈਂਟ।
ਬਾਅਦ ਹੋ ਰਹੀ ਸੀ, ਹਲੇ ਸਮਾਨ ਸਾਰਾ ਆਇਆ ਹੀ ਸੀ ਮੇਲੇ ਦਾ, ਮਤਲਬ ਲਗਾਇਆ ਨਹੀਂ ਸੀਗਾ। ਦੇਖੋ, ਦੁਕਾਨਾਂ ਲੱਗ ਚੁੱਕੀਆਂ ਏ ਤੇ ਪਰਸੋਂ ਨਾਲੋਂ ਬੈਟਰ ਤਿਆਰੀ ਹੋ ਗਈ ਆ। ਤੇ ਆਜੋ, ਤੁਹਾਨੂੰ ਅੱਗੇ ਵੀ ਦਿਖਾਉਣੀ ਆ। ਅੱਧੇ ਕੁ ਝੂਲੇ ਕੱਸ ਦਿੱਤੇ ਆ ਤੇ ਅੱਧੇ ਕੁ ਰਹਿ ਗਏ। ਤੇ ਆਜੋ, let's go. ਇੱਧਰ ਵੀ ਦਿਖਾ ਦਿਓ।
ਲੈ ਵੀ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰੀ ਮੇਲੇ ਦੀ ਝਲਕ, ਤੇ ਕੱਲ੍ਹ ਨੂੰ ਮੇਲਾ ਹੋ ਜੂ ਸਟਾਰਟ, ਫਿਰ ਕੱਲ੍ਹ ਨੂੰ ਦਿਖਾਵਾਂਗੇ ਲੱਗਾ ਆ। ਤੇ ਅੱਜ ਇੱਕ ਵਾਰੀ ਦੇਖ ਲਓ ਮੇਲੇ ਦੀ ਝਲਕ, ਤੇ ਵੀਡੀਓ ਨੂੰ ਕਰੋ ਜੀ ਨਾ ਸਕਿੱਪ, ਗਾਂਹ ਦੀ ਗਾਂਹ ਸ਼ੇਅਰ ਕਰ ਦਿਓ ਜੀ। ਤੇ ਦੇਖੋ ਇੱਕ ਵਾਰੀ ਮੇਲਾ।